ਸਤਿ ਸ਼੍ਰੀ ਅਕਾਲ ਜੀ।
ਅਕਾਲ ਜੀ ਬਾਈ ਸਾਰਿਆਂ ਨੂੰ।
ਪਹੁੰਚੇ ਹਾਂ ਬਾਈ ਅੱਜ ਦਰਿਆ ਤੇ, ਜਿੱਥੇ ਆਪਣਾ ਪਾਣੀ ਟੁੱਟਿਆ ਹੈ ਸੁਲਤਾਨਪੁਰ ਲੋਧੀ ਤੇ ਉੱਪਰਲੇ ਪਾਸੇ ਡੇਰਾ ਬਾਬਾ ਨਾਨਕ ਵਾਲੀ ਸਾਈਡ।
ਪਾਕਿਸਤਾਨ ਦੇ
ਤੇ ਬਹੁਤ ਨੁਕਸਾਨ ਹੈ ਬਾਈ ਲੋਕਾਂ ਦਾ। ਧੰਨ ਹੈ ਲੋਕ ਵਿਚਾਰੇ। ਜਿਹੜੇ ਜ਼ਮੀਨ ਜਾਇਦਾਦ ਵਾਲੇ, ਉਹ ਤਾਂ ਚਲੋ ਫੇਰ ਹਲੇ ਉੱਠਣ ਦਾ ਉਹਨਾਂ ਦਾ ਹੈਗਾ ਹੱਲ। ਜਿਹੜੇ ਵਿਚਾਰੇ ਗਰੀਬ ਹੈ, ਉਹਨਾਂ ਦਾ ਬਹੁਤ ਔਖਾ ਬਾਈ, ਜਿਹਨਾਂ ਦਾ ਘਰ ਵੀ ਗਿਰ ਗਏ, ਹਨਾ।
ਬਹੁਤ ਬੁਰਾ ਹਾਲ ਆ ਬਾਈ।
ਅੱਧਿਆਂ ਦੇ ਵਿੱਚ ਵਿਚਾਰਿਆਂ ਦੇ ਕਮਾਉਣੇ ਵਾਲਾ ਨਹੀਂ ਕੋਈ ਜਿੱਕਣਾ।
ਹੁਣ ਪਿੰਡ ਮਾ ਅਸੀਂ ਗਏ ਤੇ ਦੇਖ ਕੇ ਆਏ ਆ ਵੀ ਪਿੰਡ 'ਚ ਬੁਰਾ ਹਾਲ ਆ ਗਿਆ ਜਮਾਂ ਹੀ।
ਜੀਰੀਆਂ ਸਾਰੀਆਂ ਨਿਸਰੀਆਂ ਹੋਈਆਂ ਸੀ ਇੱਧਰ, ਹੁਣ ਆਹ ਜੀਰੀ ਨਿਸਰੀ ਹੋਈ ਆ।
ਜੀਰੀ ਬਾਕੀ
ਪਾਣੀ ਲੱਗ ਲਿਆ, ਖਤਮ ਆ ਉਹ ਸਾਰਾ।
ਬਹੁਤ ਬਾਈ ਨੁਕਸਾਨ ਹੈ, ਬਹੁਤ।
ਜੀਰੀਆਂ ਦਾ, ਫਸਲ ਤਾਂ ਲਗਭਗ ਸਾਰੀ ਸਾਰੀ ਖਤਮ ਹੈ।
ਫਸਲ ਤਾਂ ਫਸਲ ਤਾਂ ਜਾਣੀ ਖਤਮ ਹੀ ਆ, ਮਤਲਬ ਫਸਲ ਵਾਲਾ ਤਾਂ ਸਫਾਇਆ ਹੋ ਗਿਆ। ਫਸਲ ਤਾਂ ਕੱਖ ਵੀ ਨਹੀਂ ਰਹੇ ਉਹਨਾਂ ਕੋਲ ਡੰਗਰਾਂ ਨੂੰ ਪਾਉਣ ਜੋਗੇ।
ਅੱਗੇ ਸਾਹਮਣੇ।
ਮੈਂ ਤੁਹਾਨੂੰ ਦਿਖਾਉਣਾ ਰਾਵੀ ਦਾ ਬੰਨ੍ਹ ਆ ਜਿਹੜਾ, ਜਿੱਥੇ ਪਾਣੀ ਟੁੱਟਿਆ ਇਹ ਵਾਲਾ ਉਹ। ਇੱਥੇ ਤੇ ਟੁੱਟਿਆ। ਲੋ ਬਈ, ਆ ਸਾਰਾ ਬੰਨ੍ਹ ਟੁੱਟਿਆ ਵਾ, ਦੇਖ ਲਓ, ਖੁੱਲ੍ਹਾ ਪਿਆ ਏਰੀਆ ਉਹ ਤੱਕ।
ਪਾੜ ਪਿਆ ਵਾ ਸਾਹਮਣੇ।
ਆਹੀ ਪਾੜ ਪਿਆ ਵਾ।
ਸਭ ਬੜਿਆ, ਉਹ ਗਾਹਾਂ ਵੀ ਬੜਿਆ ਫਿਰ।
ਬਾਕੀ ਇੱਧਰ ਤੁਸੀਂ ਦੇਖ ਲਓ ਉਰੇ, ਉਰੇ ਬਾਈ ਮੈਂ ਕਹਿੰਦਾ ਵੀ 12-12 ਤੇ ਲੈ ਕੇ 15-15 ਫੁੱਟ ਤੱਕ ਪਾਣੀ ਹੋਣਾ ਬਈ। ਆ ਸਾਰਾ ਏਰੀਆ ਦਾ ਫਸਲ ਕੋਈ ਨਹੀਂ ਬਚੀ ਹੈਗੀ। ਦਿਖਾ ਦਿਓ ਕਿਤੇ ਫਸਲ ਖੜੀ ਆ, ਜਮਾ ਖਤਮ ਹੈ।
ਜੀਰੀਆਂ ਨਾ ਸਾਰੀਆਂ ਨਿਸਰੀਆਂ ਹੋਈਆਂ ਤੀਆਂ, ਉੱਪਰ ਨੂੰ ਪਾਣੀ ਚੱਲ ਗਿਆ।
ਕੋ ਜੀਰੀ ਜੂਰੀ ਸਭ ਕੁਝ ਖਤਮ ਕਰਤਾ।
ਬਾਕੀ ਰਾਸਤੇ 'ਚ ਦਿਖਾ ਦੂੰਗੇ ਆਪਾਂ। ਇਹਦਾ ਬੰਨ੍ਹ ਕੋਲ ਆਏ, ਇੱਧਰਲੀ ਸਾਈਡ ਦੇਖਣ ਆਏ ਤੇ ਵੀ ਕਿਆ
ਬਾਕੀ ਰਸਤੇ ਮਾ ਆਉਂਦੇ ਹੋਏ ਅਸੀਂ ਦੇਖਿਆ ਵੀ ਪਾਣੀ ਦਾ ਤਾਂ ਬੁਰਾ ਹਾਲ ਆ ਬਈ। ਇਹ ਦੇਖ ਲਓ ਆ ਸੜਕ।
ਹੁਣ ਜਿਹੜੇ ਆਪਾਂ ਉਹਨਾਂ ਦੇ ਗਏ ਆ ਬਾਈਆਂ ਦੇ ਘਰਾਂ, ਉਹ ਕਹਿੰਦਾ ਵੀ ਦੇਖ ਲੈ, ਕੁੰਡੀਆਂ ਵੀ ਤੋੜਤੀਆਂ ਦਰਵਾਜ਼ਿਆਂ ਦੀਆਂ।
ਇੰਨਾ ਜ਼ੋਰ ਨਾਲ ਵੱਜਿਆ।
ਸਪੀਡ ਨਾਲ ਪਾਣੀ ਗਿਰਿਆ।
ਮੂਹਰੇ ਜਾਲੀ ਵਾਲਾ ਦਰਵਾਜ਼ਾ ਲੱਗਿਆ ਵਾ, ਪਿੱਛੇ ਗੇਟ ਲੱਗਿਆ ਵਾ, ਜਾਲੀ ਵੱਜ ਨੂੰ ਪਾਣੀ ਵੱਜ ਕੇ ਅੰਦਰ ਗੇਟ ਦੀ ਕੁੰਡੀ ਤੱਕ ਭੰਨਤੀ।
ਕੁੰਡੀਆਂ ਤੋੜਤੀਆਂ, ਬੰਦਾ ਡੁੱਬਦਾ ਤਾ ਕਹਿੰਦਾ ਅੰਦਰ, ਇੰਨਾ ਪਾਣੀ ਤਾ।
ਉਹ ਕਹਿੰਦਾ ਵੀ ਮੈਂ ਇੱਕ ਪੈਰ ਪੌੜੀ 'ਤੇ ਰੱਖਿਆ, ਇੱਧਰ ਤੇ ਪਾਣੀ ਆਇਆ ਵੀ ਇੰਨਾ ਇੰਨਾ ਕੁ ਟਾਈਮ ਲੱਗਿਆ ਦੇਖ ਲੈ ਜਾਣ ਨੂੰ। ਬਾਕੀ ਬਈ ਆਹ ਸੜਕ ਜਾਂਦੀ ਆ।
ਅੱਗੇ ਹੈ ਤਾਂ ਇੱਥੇ ਤੇ ਪਾਣੀ ਟੁੱਟਿਆ, ਕਿਤੇ ਥੋੜ੍ਹੀ ਸਪੀਡ ਨਾਲ ਪਾਣੀ ਗਿਰਿਆ ਹੋਣਾ ਯਾਰ।
ਆਹ ਸੜਕ ਜਾਂਦੀ ਆ।
ਇਹ ਕੋਰੀਡੋਰ ਨੂੰ ਜਾਂਦੀ ਹੈ ਜਿਹੜਾ ਕਰਤਾਰਪੁਰ ਸਾਹਿਬ ਲਾਂਘਾ ਹੈ।
ਹਾਂਜੀ, ਕਰਤਾਰਪੁਰ ਸਾਹਿਬ ਨੂੰ।
ਸਾਹਮਣੇ।
ਉੱਥੇ ਖੜੇ ਆ ਟਾਈਮ ਆਪਾਂ। ਪਿਛਲੀ ਵਾਰ ਵੀ ਆਪਾਂ ਜਦ ਆਏ ਤੇ ਉਰੇ ਉਰੇ ਹੀ ਮੋਟਰ 'ਤੇ ਬੈਠੇ ਤੇ ਆਪਾਂ, ਜਿਹੜੇ ਆਪਾਂ ਮੈਸਾਂ ਦੇ ਕੋਲ ਬੈਠੇ ਤੇ।
ਤੁਸੀਂ ਉਰੇ ਆਹੀ ਮੋਟਰ 'ਤੇ ਬੈਠੇ ਜਦ ਮੱਥਾ ਟੇਕਣ ਗਏ।
ਆਹ ਮੋਟਰ, ਹਾਂ, ਮੈਂ, ਮਾਸੜ Malkeet ਸੀ, ਤਿੰਨੇ ਜਣੇ ਬੈਠੇ ਤੇ ਅਸੀਂ। ਵੀ ਹੁਣ ਦੇਖੋ ਹਾਲਾਤ ਕਿਆ ਉਰੇ।
ਆਹ ਸਾਹਮਣੇ ਇੱਕ ਪਾੜੇ ਬਹੁਤ ਖੁੱਲ੍ਹ ਗਿਆ, ਵੀ ਇਹ ਤੋਂ ਥੋੜ੍ਹਾ ਪਾਣੀ ਗਿਰਿਆ ਹੋਣਾ ਉਰੇ ਨੂੰ।
ਬਹੁਤ ਬਾਈ ਬੁਰਾ ਹਾਲ ਆ।
ਨੁਕਸਾਨ ਬਹੁਤ ਹੋਇਆ ਲੋਕਾਂ ਦਾ, ਪਤਾ ਲੱਗਦਾ ਪਿੰਡ 'ਚ ਵੜ ਕੇ।
ਪਿੰਡ ਦੇ ਅੰਦਰ ਅਸੀਂ ਗਏ ਤੇ ਦੇ ਘਰ ਹਨਾ, ਵੀ ਉੱਥੇ ਬਾਈ ਐਨ ਪੁੱਛੋ ਨਾ ਵੀ ਰੋਣਾ ਆਉਂਦਾ ਇੱਕ ਵਾਰ ਹਾਲਾਤ ਦੇਖ ਕੇ ਨਾ।
ਕੱਪੜੇ ਆ ਪਾਉਣੇ ਨੂੰ ਵਿਚਾਰਿਆਂ ਕੋਲ।
ਜਮਾਂ ਵੀ ਯਾਰ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਵਾ ਯਾਰ।
ਇੱਥੇ ਗੋਭੀ ਹੁੰਦੀ ਆ ਇਹਦੇ ਨਾਲ ਨਾਲ।
ਕਿੱਲਾ ਖੜਾ ਹੋਣਾ ਵਾ ਧਾਨਾਂ ਦਾ।
ਸਾਰੀ ਗੋਭੀ ਆ, ਦੇਖ ਇੱਧਰ ਗੋਭੀ ਆ। ਸਭ ਖਤਮ ਕਰ ਦਿੱਤੀ। ਕਿੱਲਿਆਂ ਦੇ ਕਿੱਲੇ ਹੋ ਗਏ।
ਤਬਾਹ ਕਰਤਾ।
ਡੰਗਰ ਵੀ ਲੋਕਾਂ ਨੇ ਐਂ ਬੰਨੇ, ਆਹੀ ਸੜਕ ਬੰਨੇ ਹੋਏ ਆ।
ਹੁਣ ਤੂੰ ਦੇਖ ਲੈ ਵੀ ਸੜਕ ਕਿੰਨੀ ਉੱਚੀ ਆ, ਸੜਕ ਦੇ ਉੱਪਰੋਂ ਪਾਣੀ ਚੱਲਦਾ।
ਚੱਲ ਲਿਆ ਪਾਣੀ।
ਵੀ ਇੰਨਾ ਪਾਣੀ ਤਾਂ।
ਆਹ ਸੜਕ ਰੋਡ ਹੀ ਵਹਿ ਗਿਆ ਆਹ।
ਆਹ ਸਾਰੀ ਗੋਭੀ ਆ ਬਾਈ।
ਗੋਭੀ, ਮੈਂ ਉਹੀ ਕਹਿੰਦਾ ਗੋਭੀ।
ਹਾਂ, ਗੋਭੀ ਬਹੁਤ ਏਰੀਆ ਗੋਭੀ ਲੱਗਦੀ ਆ।
ਆ ਵੀ ਅੰਮ੍ਰਿਤਸਰ ਪਠਾਨਕੋਟ ਜਾਂਦੀ ਆ। ਉਹ ਦੱਸਦੇ ਤਾਂ ਹੈਗੇ ਨੇ, ਸਾਰੀ ਖਤਮ ਹੋ ਗਈ।
ਮੈਂ ਕਹਿੰਦਾ ਸੀਸੇ ਥੱਲੇ
ਪਾਣੀ ਪਾਣੀ ਜਾ ਰਿਹਾ ਬਸ।
5-6, 6, 5-5 ਫੁੱਟ ਪਾਣੀ।
4-5 ਦਾ ਪੱਕਾ ਹੀ ਹੈ।
ਲੋ ਜੀ ਬਾਈ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਭਲਾ।
ਸਤਿ ਸ੍ਰੀ ਅਕਾਲ ਜੀ।
ਸਾਰਿਆਂ ਨੂੰ।
सारे को।
ਘਰ ਤੇ ਘੁੰਮ ਕੇ ਤੇਰੇ ਕੋਲ ਪਾਣੀ ਆ ਗਿਆ ਟੂਟੀ ਦਾ। 1100 ਫੁੱਟ ਡੂੰਘਾ ਬੋਰ ਆ ਇਹ।
हाँ जी।
1100।
ਪਾਣੀ ਸਾਫ਼ ਹੈ ਬਹੁਤ। ਅਮਰੂਦ ਦੇਖੋ ਭਲੇ ਪਏ ਜਮਾਂ ਹੀ।
ਪਾਣੀ ਬਹੁਤ ਸਾਫ਼, ਹੈਂ? ਸੁੰਡੀ ਆ ਇਹਦੇ ਚ।
ਦਿਖਦੀ ਆ ਸੁੰਡੀ, ਉਹ ਖਾਧਾ ਪਿਆ। ਬਾਕੀ ਸਪਰੇਅ ਚੱਲਦੀ ਭਾਈ, ਅੱਜ ਮੌਸਮ ਸਾਫ਼ ਤਾ, ਬੰਦਾ ਪਹੁੰਚਿਆ ਵਾ ਅੱਜ ਸਪਰੇਅ ਕਰਨ ਮਿੱਠੂ। ਤੇ 3 ਕਿੱਲਿਆਂ ਪਰ ਕਰਿਆ ਆ।
ਕੱਲ ਜਨਰੇਟਰ ਪਾ ਲਈਏ।
ਸਵਾ ਕੁ ਕਿੱਲਾ ਆ ਰਹਿ ਗਿਆ।
ਖਾਲ ਮਾ ਜਾਣਾ ਪਾਣੀ।
ਕੱਲ ਹਾਂ, ਜਨਰੇਟਰ।
ਟਰੈਕਟਰ ਜਾਣਾ ਹੀ ਹੈ, ਟੈਂਕੀ ਭਰ ਲਾ, ਜਨਰੇਟਰ ਲੈ ਜਾ, ਖਾਲ ਭਰ ਦੇਣੀ ਫਿਰ ਅਸੀਂ।
ਲਾਈਟ ਨਹੀਂ ਹੈਗੀ ਇੱਥੇ?
ਲਾਈਟ ਦਾ ਕਿਆ ਪਤਾ, ਟਰੈਕਟਰ ਲੈ ਜੂਗੇ ਫੋੜ।
चलेगा, खाल में रहेगा तो खेती हो जाएगा।
ਇਹਦਾ ਨੇੜੇ ਕੰਮ ਆ ਜਾਣਾ ਇਹਨੂੰ।
ਆਹੋ।
ਠੀਕ ਨਹੀਂ, ਨੱਕੇ ਲਾ ਜੂਗੇ, ਕਹੀ ਹੈਗੀ ਉੱਥੇ, ਖਾਲ ਭਰ ਦੂੰਗੇ।
ਠੀਕ ਆ।
ਪਰਲੇ ਨੂੰ ਆ ਲਈ ਨਾ ਯਾਰ ਕਿੱਲਿਆਂ ਨੂੰ। ਉਹਦੇ ਨੂੰ ਹੋਈ ਵੀ ਉਹ ਆ।
अंदर हो गया।
ਜਨਰੇਟਰ ਲੈਣਾ ਸਾਜਰੇ ਆ ਜਾ। ਜੇ ਪਹਿਲਾਂ ਇੱਕ ਦੋ ਕਿੱਲੇ ਕੱਢਣੇ, ਕਿਸੇ ਕੱਢਣੇ ਤਾਂ ਨਹੀਂ?
देखता हूँ, काट दूंगा सवेरे।
2 ਕਿੱਲੇ ਕਿਸੇ ਦੇ ਕੱਢ ਕੇ ਫੇਰ ਆ ਜਾ, ਪਰ ਐਂ ਨਾ ਹੋਵੇ ਵੀ ਸ਼ਾਮ ਨੂੰ ਆਉਂਗਾ।
ਲਾਪਰੀ ਤੇ ਕੱਢਦੀ ਸਾਜਰੇ ਹੀ।
ਸਾਜਰੇ ਲਾ।
उसका भी नहीं काटूंगा।
ਕੱਢ ਦੇ, ਕੱਢ ਦੇ ਯਾਰ।
ਕੱਢ ਦੇ।
ਕੱਢ ਦੇ, ਕੱਲ੍ਹ ਨੂੰ ਸਵੇਰੇ ਕੱਢ ਦੇ, ਆਪਣੇ ਕਰਦੀ ਆ ਕੇ। ਫਿਰ ਐਂ ਕਰ, ਕਾਲੇ ਦੇ ਕਰ ਦੇ ਸਾਲੂ ਸਾਜਰੇ ਆਹ 4 ਕਿੱਲੇ ਅੰਬ ਵਾਲੇ, ਉਹਦੇ ਬਾਅਦ ਮੰਡੇ 'ਚ ਚੱਲਦੇ ਆ।
ना, कल को नहीं करूंगा उसका।
ਹਾਂ।
ਫਿਰ ਆਪਣੀ ਚੱਲ ਪਹਿਲਾਂ ਸਾਜਰੇ।
ਪਹਿਲਾਂ ਆਪਣੇ ਚੱਲ।
ਚੱਲ ਸਾਜਰੇ, ਜਿਹਦੇ ਮਰਜ਼ੀ ਜਾਈਂ।
क्या पाया हुआ, उसका भी 8 किलो।
ਤੂੰ ਮੇਰੀ ਗੱਲ ਨਹੀਂ, ਕੱਲ ਨੂੰ ਆਵਾਂ, ਆਪਣੇ ਲਈ ਚੱਲ ਇਹਨੂੰ।
ਸਾਜਰੇ ਹੀ ਚੱਲ ਉੱਥੇ।
ਸਾਰੇ ਬਾਜ ਸਾਜਰੇ ਬਸ।
5 ਕਿੱਲੇ ਕਰਿਆ ਪਰਲੇ।
ਕਰਕੇ ਜਿਹਦੇ ਮਰਜ਼ੀ ਜਾਈ ਆ।
अभी आठ नौ बंदा का मुरे लगा हुआ है काम।
ਬਾਬੇ ਸਾਡੇ ਕਰ ਦੇ ਕੱਲ ਨੂੰ ਸਾਜਰੇ।
ਕੱਲ ਉਹ ਰਹਿ ਗਿਆ ਜਿਹੜਾ ਉਹ ਕਰਦੇ ਬਾ ਨਿਬੜਿਆ ਪਈ ਆ।
ਅਸੀਂ ਜਨਰੇਟਰ ਲੈ ਲੈਣਾ, ਪਾਣੀ ਭਰ ਦੇਣੀ ਖਾਲ, ਠੀਕ ਨਹੀਂ ਗੱਲ? ਐ ਤਾਂ ਕੀੜੀਆਂ ਮੋਟੀਆਂ ਤੈਨੂੰ ਖਾ ਲੈਣਾ ਉਹਦੇ ਪਰ ਪੈਰ ਰੱਖ ਰੱਖੀ ਜਾਂਦਾ।
नहीं खाता है।
ਸਾਲੀ ਦੰਦੀ ਬਾਬਰੀ ਵੱਢਦੀ ਆ ਇਹ, ਗੈਲੇ ਜੰਮਣ ਦਿੰਦੀ ਆ ਮਾਸ ਦੇ। ਦੱਸ।
वो भी जीरी बहुत तगड़ा है, मेरा इतना होता है।
ਤੇਰਾ ਉੱਥੇ ਵਾਲਾ ਨੀਚੇ ਵਾਲਾ ਬਹੁਤ ਤਗੜਾ ਜੀਰੀ ਆ, ਪਾਣੀ ਤਾਂ ਨਹੀਂ ਹੈਗਾ ਵਿੱਚ, ਉਹ ਵਜਣ ਹੋਣਾ
10 ਆ ਜਿਹੜੀ ਉਹ 4 ਕਿੱਲੇ।
हाँ, करता था, उधर करता था हाई ब्रिड वाले में, इधर 26 वाले में उतना नहीं
ਹੈ।
ਉਹ ਹਾਈਬ੍ਰਿਡ ਨਹੀਂ, 10 ਆ ਉਹ।
करता।
10 ਆ ਉਹ, 10 ਆ, ਕੱਦ ਦੇਖ ਲਾ।
10।
110 ਆ ਉਹ।
बहुत तगड़ा है वो।
ਆ ਜੀਰੀ ਕਿਤੇ ਮਾੜੀ ਖੜੀ ਦੇਖਤਾ।
ना ना, बहुत तगड़ा।
ਆ ਵੀ ਥੜੀ ਉੱਡ ਉੱਡੀ, ਚੂਹੇ ਨੇ ਟੱਗੀਆਂ ਪਾਤੇ ਇਹਦੇ ਚ, ਚੂਹਾ ਹੁੰਦਾ ਬੰਨ ਮਾਤੇ।
ਕੋਈ ਨਾ, ਹੁਣ ਨਹੀਂ ਹੈਗਾ।
ਜੱਦੀ ਦਵਾਈ ਸੀ, ਜਿੱਦਾਂ ਨਹੀਂ ਆਇਆ।
अब नहीं है चूहा।
ਉਹ ਜਿਹੜੇ ਝਾੜੀਆਂ ਨਾ, ਉਹ ਥੱਲੇ ਖੱਡਾ ਕਹਿੰਦਾ ਭਈਆ, ਕਹਿੰਦਾ ਉਹ ਥੱਲੇ ਖੱਡਾ ਦੀ ਸਰਦਾਰ ਜੀ ਝਾੜੀਆਂ ਦੇ ਉੱਥੇ ਪੂੜੀਆਂ ਸੜਾਈਆਂ। ਫਿਰ ਮੈਂ ਇਹਦੇ
ਤਾਂ ਕੋਈ ਨਾ, ਖਾ ਲੈਂਦੇ ਜਿਹੜੀ ਖਾਣੀ।
ਜੀ ਦਾ ਸਾਰੀ ਨਿਸਰੀ ਵੀ ਹੋਵਾ ਤਕਰੀਬਨ ਹਨਾ, ਹੁਣ ਤਾਂ ਸਪਰੇਅ ਭਰੇ ਸਾਰੀ।
सारा ये है एक इसमें चाय बहुत है, पी लीजिए।
ਪੀ ਲਾ ਹੁਣ, ਮੈਂ ਤਾਂ ਪੀ ਕੇ ਆਏ ਆ।
ਬਿਸਕੁਟ ਆ ਵਿੱਚੋਂ ਤੇ ਬਿਸਕੁਟ ਖੋਲ ਲੈ।
ले जाइए।
ਬਿਸਕੁਟ ਵੀ ਖੋਲ ਲਾ।
चलो तो ले जाइए।
ਐ ਨਹੀਂ ਸੇਵਾ ਹੋਣੀ ਤੇਰੀ ਕਿਧਰ, ਜਿੰਨੀ ਸੇਵਾ ਅਸੀਂ ਕਰਦੇ ਆ। ਓ ਮਿੱਠੂ ਤੇ ਦੇਖ ਲੈ।
ਗੰਨੇ ਪਰ ਸਪਰੇਅ ਕਰਨੀ ਕਿਤੇ ਨੇ, ਪੰਜ ਜਿਹੜੇ ਰਹਿ ਗਏ ਉਹ ਰੇਤ ਉੱਥੇ ਝੱਲੀਆਂ ਵਾਲੇ ਪਰ ਕਰਦੀ ਏ।
ਚੱਲੀਆਂ ਬਿਮਾਰੀ ਨਹੀਂ ਹੈਗੀ ਜਮਾਂ ਹੀ ਉਹਨੂੰ। ਉਹ ਥੋੜਾ ਹੋ ਗਿਆ ਘੋੜਾ ਜਿਹਾ, ਜਿਹੜਾ ਘੋੜਾ ਜਿਹਾ ਨਹੀਂ ਹੁੰਦਾ, ਆਕ ਕਾਲੇ ਕਰ ਦਿੰਦਾ ਹੈ, ਉਹ
ਹੈਗੀ ਆ ਉਹਦੀ ਉਹ ਕਰਨੀ।
सुंडी वाले, बड़ सुंडी।
ਹੋ ਗਿਆ ਥੋੜਾ ਉੱਪਰ। ਗੋਬ ਸੁੰਡੀ ਨਹੀਂ ਹੈਗੀ, ਘੋੜਾ ਇੱਕ ਘੋੜਾ ਜਿਹਾ ਸਾਲਾ ਉੱਪਰ ਹੁੰਦਾ ਚਿੱਟਾ ਜਿਹਾ, ਉਹ ਫਿਰ ਡੰਗਰ ਆਗ ਨਹੀਂ ਖਾਂਦੇ, ਉੱਪਰ ਹੱਗੀ ਜਾਂਦਾ ਸਾਲਾ।
ਬਿਮਾਰੀ ਫੈਲਾਉਂਦਾ ਉਹੀ, ਗੋਹ ਵਾਲੀ ਸੁੰਡੀ ਪਾਉਂਦਾ ਦੋਈ ਉੱਪਰ ਵਾਲੀ।
वही गोल वाले सुंडी
ਉਹੀ ਉਹੀ ਬਣਾਉਂਦਾ ਬਿਮਾਰੀ।
ਹਾਂ, ਟੌਪ ਬੋਰਰ ਉਹੀ ਪਾਉਂਦਾ, ਹੋਰ ਕੌਣ ਪਾਉਂਦਾ?
है वही। गोल वाले सुंडी कर दीजिएगा, तेले का कर दीजिएगा, एक एक अथी वाले कर दीजिएगा।
ਕਰਦੇ ਕਰਦੇ, ਤੈਨੂੰ ਕਹੀ ਕਰਨੀ ਹੈ।
ਪਈ ਆ, ਕਰ ਦੇਣੀ।
पता हरा रहता।
ਗੰਨਾ ਖੜਾ ਕੋਈ ਨਹੀਂ ਗਿਰਿਆ ਹੋਇਆ ਹੈਗਾ, ਕਰਦੇ ਉਹੀ ਰਹਿੰਦੀ ਆਪਣੀ। ਬਸ ਫਿਰ ਕਰਦੇ ਇਹਦੇ ਟਾਈਮ ਕੱਢ ਕੇ ਕਰਦੇ ਕਿਸੇ ਨੇ ਵਿੱਚ ਵਿਚਾਲੇ, ਠੀਕ ਨੀ?
ਉਹ 6 ਪੰਪ ਰਹਿ ਗਏ, ਘੰਟੇ ਦਾ ਕੰਮ ਆ। ਉਹ ਚੱਠੇ 'ਚ ਪਾਣੀ ਹੈਗਾ ਉੱਥੇ, ਉੱਥੇ ਕਰ ਦੇ।
ਉਹ ਉੱਥੇ ਤੇ ਭਰ ਕੇ ਕਰਦੀ, ਹੋਰ ਕਿਆ।
ਜੀਰੀ ਕੰਮ ਦੀ ਆ ਵੀ ਆਪਣੀ ਹੁਣ। ਜੀਰੀ ਦਾ ਸਾਲਾ ਫਰਕ ਆ ਹੁਣ ਉਰੇ 6 ਸਾਲ ਬਾਅਦ ਜੀਰੀ ਲੱਗੀ, 5 ਸਾਲ ਬਾਅਦ।
5 ਸਾਲ ਤਾਂ ਬੂਟੇ ਹੀ ਖੜੇ ਰਹੇ ਵੇ
ਮੈਂ ਉਹੀ ਕਹਿੰਦਾ, ਜੀਰੀ ਦਾ ਫਰਕ ਤਾਂ ਦੇ ਕਿੰਨਾ ਖੇਤਾਂ ਦਾ, ਖੇਤ ਬਦਲਿਆਂ ਦਾ ਫਰਕ ਆ ਬਾਈ।
ਹੈ। ਹੋਰ
ਜੀਰੀ ਤਕੜੀ ਬਹੁਤ ਲੱਗਦੀ ਦੇਖਣ ਨੂੰ ਲੈ।
ਪਾਣੀ ਤਾਂ ਉਰੇ ਵੀ ਨੀ ਲੱਗਦਾ ਮੈਨੂੰ ਹੱਥ ਜੀ।
ਸਾਰੀ ਜੀਰੀ ਵਧੀਆ ਹੈ ਨਾ।
ਊਂ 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 ਪੈਰ ਕਰਦਾ ਹੋਊ, ਪਾਣੀ ਨਹੀਂ ਹੈਗਾ। ਠੀਕ ਆ, ਰੇਤਾ ਹੈ। ਜੀਰੀ ਤਾਂ ਠੀਕ ਹੈ, ਹਲਦੀ ਹੁਲਦੀ ਨਹੀਂ ਪਈ, ਠੀਕ ਆ। ਉਰੇ ਜੀਰੀ ਥੋੜੀ ਉੱਪਰ ਤੇ ਲੱਗੀ ਵੀ ਕੁਛ ਨਹੀਂ ਹੈਗੀ, ਥੱਲੇ ਆ ਕੇ ਪਤਾ ਲੱਗਦਾ ਹੈ। ਉੱਚੀ ਜਗ੍ਹਾ ਤੇ ਜੀਰੀ ਮਾੜੀ ਲੱਗਦੀ ਹੈ।
ਬੰਨ ਪਰ ਤਾਂ ਲੱਗਣੀ ਉਹ ਹੈ, ਥੱਲੇ ਤੇ ਦੇਖ ਜੀ ਪਈ ਆ।
ਹਾਂ ਹਾਂ, ਆ ਵੀ ਦੇਖ ਲੈ, ਉਰੇ ਵੀ ਤੱਗੀ ਪਾਈ ਵੀ ਚੂਹੇ ਨੇ ਇੱਥੇ, ਇੱਕ ਉਹ ਪਾਈ ਵੀ ਹੈ, ਇੱਕ ਤਿੰਨ ਚਾਰ ਹੈ।
ਖਾ ਨਿਸਰਨ ਲੱਗ ਗਈ ਉਰੇ ਹੁਣ ਕਿ ਨਹੀਂ?
ਹਾਂ, ਨਿਸਰੇ ਜੀ।
ਦੁਬਾਰੇ ਜੰਮਿਆ ਹੀ ਫੁੱਟ।
ਦੁਬਾਰਾ ਜਿਹੜਾ ਰਹਿ ਗਿਆ ਡੱਕਾ ਫੁੱਟ ਕੇ ਜੰਮਿਆ ਆ ਉਹ। ਚੱਲ ਠੀਕ ਆ, ਹੁਣ ਪਾਸ਼ਵਾ ਚੱਲ ਪਈ, ਮੌਸਮ ਹੋ ਗਿਆ ਸਾਫ਼। ਪਾਸ਼ਵਾ ਅੱਜ ਪੂਰਾ ਪਾਸ਼ਵਾ ਚੱਲੀ ਕੱਟ ਕੇ। ਐ ਪਾਣੀ ਦਾ 4 ਦਿਨ ਨੂੰ ਲੱਭਣੇ ਨਹੀਂ ਵੀ ਕਿੱਥੇ ਗਏ, ਜੇ ਪਾਸ਼ਵਾ ਚੱਲ ਗਈ।
ਆਪਣੇ ਸੇਮ ਆ ਜਾਂਦੀ ਨਾ ਉਰੇ, ਸੇਮ ਆ ਜਾਂਦੀ ਆ।
ਹਾਂ, ਬਸ ਦੇਖੀ ਤੂੰ, ਚੌਥੇ ਨੂੰ ਪਾਣੀ ਨਹੀਂ ਮਿਲਣਾ ਉਰੇ, ਪਰ ਪਾਸ਼ਵਾ ਚੱਲੇ।
ਇੱਧਰ ਨੂੰ ਮੁੜੀ ਮੁੜੀ ਜਾਊਗਾ ਟਰਾਲਾ ਏ ਇੱਧਰ ਨੂੰ।
ਕਿੱਧਰ ਨੂੰ? ਇਹਨੂੰ ਮਰਜੀ ਮੋੜ ਲਾ, ਇੱਥੇ ਤੇ ਆਏ ਨਹੀਂ, ਇੱਥੇ ਤੇ ਜਾਣਾ ਤਾਂ ਨਹੀਂ ਲੈ।
ਤਿਰਛਾ ਚੜੇ ਕਰੂਗਾ।
ਇੱਥੇ ਆ, ਇੱਥੇ ਨਹੀਂ ਰਸਤਾ, ਇੱਥੇ ਬਣਾ ਲਾ ਐ।
ਬਸ ਤਿਰਛਾ ਚੜਾ ਦੇ ਕਰਨਾ।
ਹੋਰ ਇੱਥੇ ਤੇ ਐ ਚੜਾ ਦੇ, ਉੱਥੇ ਤੇ ਨਾ, ਉੱਥੇ ਤੇ ਨਾ ਮੋੜ, ਇੱਥੇ ਤੇ ਆਈ ਰਸਤਾ ਚੜਾ ਦੇ, ਫਿਰ ਮਰਜੀ ਮੋੜ ਲੈ ਇਹਨੂੰ ਤੇ ਹੋ।
ਬਸ।
ਟਰੈਲਾ, ਟਰੈਲਾ ਗੰਨੇ ਦਾ, ਗੰਨੇ ਦਾ ਟਰੈਲਾ। ਇੱਥੇ ਗੰਨਾ ਹੀ ਬੀਜਣਾ ਬੂਟੇ ਲਾ ਕੇ। ਚੱਲੀਏ ਫਿਰ।
ਬੱਲ ਤਾਂ ਇਹਦੀ ਵੀ ਸੋਹਣੀ ਹੈ।
ਹਾਂ।
ਮੈਂ ਜੀਰੀ ਸੋਹਣੀ ਹੈ ਜੀ।
ਜੀਰੀ ਦਾ ਕੰਮ ਆ, ਇੱਕ ਨਾ ਹਲਦੀ ਕਿਤੇ ਕਿਤੇ ਪੈਂਦੀ ਹੈ, ਸਪਰੇਅ ਹੋ ਜਾਵੇ ਵਧੀਆ।
ਪੈ ਲੈਂਦੇ, ਕੋਈ ਨਾ, ਕੁਛ ਨਹੀਂ ਹੁੰਦਾ, ਕਿੰਨੀ ਕੁ ਖਰਾਬ ਹੋ ਜਾਊਗੀ। ਹਾਂ, ਚੱਲ ਚੱਲੀਏ ਫਿਰ ਆਪਾਂ।
ਪੈਂਦਾ ਰਿਹਾ, ਉਹਦੇ ਕਰਕੇ ਵਜ੍ਹਾ ਸਾਰੀ ਇਹ ਸਲਾਬੇ ਦੀ ਵਜ੍ਹਾ ਹੈ।
ਆਪਾਂ ਸਵਾਰੀਏ ਉੱਥੇ ਜਾ ਕੇ।
ਆਹ ਦੇਖ ਹੁਣ ਕਿਹੜਾ ਨਵੇਂ ਨੂੰ ਪੈਂਦੀ ਆ, ਆਹ ਨਵੇਂ ਨੂੰ ਪੈਂਦੀ ਆ।
ਯਾਰ ਖਤਮ ਹੋ ਗਈ, ਸੁੱਕ ਗਈ ਇਹ।
ਆਹਾ।
ਹਾਂ।
ਸੁੱਕੂਗੀ ਤਾਂ ਹੁਣ ਸਪਰੇਅ ਨਾਲ ਇਹ।
ਉਹ ਸੁੱਕ ਗਈ ਉਹ।
ਆ ਵੀ ਸੁੱਕ ਗਈ, ਮੀਂਹ ਨਾਲ ਧੋ ਗਈ ਸਮਝ ਲੈ। ਹਾਂ, ਸੁੱਕ ਗਈ ਆ। ਮੀਂਹ ਨਾਲ ਧੋਤੀ ਆ, ਸੁੱਕ ਗਈ। ਚੱਲ ਚੱਲੀਏ।
ਚਲ ਆ ਜੀ ਕਰਕੇ ਫਿਰ ਮੋਟਰ ਨੂੰ ਆ ਜੀ। ਖੋਲ ਦੇ ਮਾੜਾ ਜਿਹਾ ਕਰਾਂ ਨੂੰ। ਇਹਨੂੰ ਖੋਲ ਲਾ ਮਾੜਾ ਜਿਹਾ।
ਦੇ ਕੇ ਚੱਲ ਮਾੜਾ ਜਿਹਾ। ਜਾ ਕੇ ਨਾ ਕਰਿਆ ਚਾਹੀਦਾ ਜਿਹੜਾ ਹੈਗਾ ਪੱਕੀ ਮਿੱਟੀ। ਮੈਂ ਹੁਣ ਲੋਟ ਆ ਜੂਗਾ ਕੰਮ, ਠੀਕ ਨੀ ਗੱਲ?
ਉੱਚਾ ਚਾਹੀਦਾ ਉੱਧਰ।
ਉੱਚਾ ਹੋ ਜੂਗਾ, ਹੁਣ ਅੰਦਰ ਪਾਣੀ ਜਾਂਦਾ, ਉਹ ਸਾਰੇ ਅੰਦਰ ਵੜ ਜਾਣਾ। ਠੀਕ ਆ, ਉਹ ਭਰ ਦੂਗਾ ਟੋਏ ਜਿਹੜੇ ਬਾਹਰ ਰੱਖ ਕੇ ਥੋੜੇ ਜਿਹੇ। ਜਿੰਦੇ ਨਾਲ ਕਰ ਦੂੰਗਾ ਥਾਣੇ ਨਾਲ ਲੋਟ। ਇਹ ਕਹਿੰਦਾ ਲੋਟ ਨਹੀਂ ਹੈਗੀ, ਟੇਢਾ ਹੋਣਾ ਕਰਾ ਤੇ। ਵਾਪਸ ਨਹੀਂ ਕਰਨਾ। ਉਧਰ ਬੰਦ ਲਾਣਾ ਚ ਕੌਲਾ ਢਾਈ ਲਿਆ।
ਹਾਂ।
ਉਹ ਕਹਿੰਦਾ ਢਾਤਾ ਉਹਦਾ ਪੰਚ ਨੇ। ਮਾਰੇ ਲੱਗ ਗਿਆ ਇਹਦੇ ਇੱਟਾਂ ਬਾਹਰ ਮਾਰ ਕੇ ਕੱਢ ਕੇ। ਹੈ ਕਿ ਨਹੀਂ? ਉੱਪਰ ਚੜ੍ਹਾ ਮਾੜਾ ਜਿਹਾ। ਉਹ ਲੈ ਕੇ ਖਿੱਚ ਕੇ ਨਹੀਂ, ਇੱਥੇ ਖੇਡਾ ਉੱਥੇ।
ਆਹੋ, ਚੱਕ ਲੈ ਜਾਓ, ਮੈਂ ਸਿੱਟੀ ਆ ਬਾਹਰ ਕਣਕ ਕੱਢ ਕੇ, ਥੋੜੇ ਵਾਲੀ ਕਣਕ ਆ ਉਹ। ਜੇ ਤਾਂ ਪਿਆਉਣੀ ਤਾਂ ਪਿਆ ਲਓ, ਨਹੀਂ ਮੈਂ ਪਿਆ ਲੈਣੀ ਡੰਗਰਾਂ ਨੂੰ, ਠੀਕ ਨੀ ਗੱਲ?
ਉਦਣ ਦੀ ਤੈਨੂੰ ਨਾਲੇ ਕਿਹਾ ਤਾ ਵੀ ਛੱਡ ਆਈਂ ਬੋਲੇ ਤੇ ਪਹੁੰਚਾ ਦੀਂ ਘਰੇ।
ਕਿੱਥੇ ਪਹੁੰਚਾ ਦੀ? ਸਾਲੀ ਸੁਸਰੀ ਮੈਂ ਘਰ ਨੂੰ ਚੱਕ ਲਿਆ, ਮੈਂ ਪਿਆਤੀ ਦੀ ਅੱਜ। ਜਦ ਮੈਂ ਘਰੇ ਜਾ ਕੇ ਥੈਲਾ ਖੋਲ੍ਹਿਆ, ਮੈਂ ਸਾਰੀ ਘਰ ਮੈਂ ਸੁਸਰੀ ਵੜ ਜਾਣੀ।
ਬਸ ਕੋਈ ਨੀ, ਤੂੰ ਪੱਲੀ ਦੇ ਦੀਂ ਮੇਰੀ, ਕਣਕ ਲੈ ਲਾ।
ਕਿਆ?
ਕਣਕ ਲੈ ਲਾ, ਪੱਲੀ ਫੜਾ ਦੀਂ।
ਕਿਹਦੀ?
ਮੇਰੀ।
ਤੂੰ ਕਣਕ ਤੂੰ ਲੈ ਜਾ ਆਪਣੀ, ਪੱਲੀ ਦੀ ਗੱਲ ਲੈ ਜਾ।
ਕਣਕ ਮੈਂ ਲੈ ਕੇ ਜਾਣੀ ਸੁਸਰੀ ਵਾਲੀ।
ਇਹਨਾਂ ਵਾਲੀ ਹੈ ਨਹੀਂ, ਇਹਨਾਂ ਨੂੰ ਮਿਹਨਤ ਆ ਜਾਣੀ ਲਾਉਣੇ ਨੂੰ, ਮਿੱਟੀ ਮਿੱਟੀ ਪਈ ਆ।
ਫਿਰ ਇੱਥੇ ਪੰਛੀਆਂ ਨੂੰ ਪਾ ਦੇ।
ਇਹ ਤਾਂ ਜਦੇ ਕੰਮ ਕਰ ਲਾ, ਲੋਟ ਕਰ ਲਾ। ਕਾਲੇ ਨੇ ਅੱਜ ਧਾਨਾਂ ਦਾ ਫੂਸ ਕਾਲੇ ਨੇ ਅੱਜ ਕੱਢਿਆ, 8 ਮਹੀਨੇ ਹੋ ਗਏ ਪਏ ਨੂੰ।
ਦੁਬਾਰਾ ਆ ਗਏ।
ਦੁਬਾਰਾ ਆ ਗਏ, ਦੇਖ ਲਾ, ਹਿਸਾਬ ਲਾ ਲਾ। ਅੱਜ ਵੀ ਮੈਂ ਕਿਹਾ ਉਹ ਕਬੂਤਰਾਂ ਕਬਾਤਰਾਂ ਵਾਲਾ ਆ ਗਿਆ ਹੋਣਾ, ਤਾਂ ਕੱਢਤੇ ਹੋਣੇ ਵੀ ਵੇਚ ਦਿੰਦਾ ਇਹ ਉੱਧਰ ਕਰਨਾ। ਹੈਗਾ ਇਹ ਡੰਗਰ ਦਾ ਘੱਟੇ ਆ ਉਹਦੇ ਕੋਲ, ਡੰਗਰ ਦਾ ਘੱਟੇ ਆ ਕਾਲੇ ਕੋਲ। ਉਹ ਅੰਨੀ ਰਹਿਣ ਦੇ ਉੱਥੇ। ਉਹ ਬਾਹਰ ਦਾ ਹੈ। ਉਹ ਰਾਤੇ ਮੈਂ ਲੋਟ ਆ ਜੂਗਾ ਅਗਲੇ ਦੇ, ਨਹੀਂ ਥੋੜੇ ਟਰੈਕਟਰ ਟਾਇਰ ਲਿਪੜ ਜਾਂਦੇ ਆ। ਮੇਲੇ ਮੁੱਲੜਾਂ ਦੀ ਗੱਡੀ ਵੀ ਆਉਂਦੀ ਰਹਿੰਦੀ ਆ, ਅਗਲੇ ਦੀ ਗੱਡੀ ਲਿਪੜ ਜਾਂਦੀ ਆ। ਠੀਕ ਨੀ ਯਾਰ ਤੈਨੂੰ ਤਾਂ? ਓਏ ਕਿ ਜਨਾਬ ਤੂੰ ਫੁੱਟ ਕੇ ਰਸਤੇ ਤੋਂ। ਚੱਲ ਹੋ ਗਿਆ ਕੰਮ ਲੋਟ। ਠੀਕ ਨੀ ਗੱਲ? ਭਾਈ ਮੈਂ ਹੁਣ ਸਾਈਕਲ ਟਾਇਰ ਨੂੰ ਸਲਿੱਪ ਕਰੀ ਜਾ ਕਰਨਾ ਇੱਥੇ ਮੋਟਰਸਾਈਕਲ ਰੇਤਾ ਹੈ ਨਾ।
ਮੈਂ ਪਾਣੀ ਪੂਣੀ ਨਹੀਂ ਖੜੂੰਗਾ।
ਉਹ ਚੁੱਪੜੇ ਜਿਹੇ ਕੱਲ ਨੂੰ ਸੈੱਟ ਕਰ ਦੂੰਗਾ ਮਾੜਾ ਜਿਹਾ, ਬਸ ਸਰ ਗਿਆ।
ਰੋੜੇ ਬਹੁਤ ਆ।
ਰੋੜੇ ਦਾ ਕੰਮ ਖਰਾਬ ਕਰ ਦਿੰਦੇ। ਆ ਚੱਕ ਲੈ।
ਸੈੱਟ ਹੈ।
ਉਹ ਬੜਾ ਬਾਬੂ ਦਾ ਉੱਚਾ ਹੋ ਗਿਆ, ਮਾੜੀ ਮੋਟੀ ਜਿੰਦੇ ਨਾਲ ਕਰ ਦੂੰਗਾ। ਠੀਕ। ਚੱਲ, ਵਧੀਆ ਕੰਮ ਤੇਰਾ। ਹਾਂ, ਵੀ ਸੋਹਣਾ ਹੋ ਗਿਆ। ਉਹ ਠੀਕ ਹੈ। ਹਾਂ।
ਹਾਂ, ਬਸ ਠੀਕ ਆ, ਉਹ ਮਾੜੀ ਜਿਹੀ ਗੱਲ।
ਹੋਰ ਹੁੰਦੀ ਨਾ ਇੱਕ ਟਰਾਲੀ ਲੋਟ ਆਣੀ, ਚੱਲ ਬਾਅਦ ਮੈਂ ਗੇਰ ਦੂੰ ਜਾ ਕੇ।
ਮਿੱਟੀ ਤਾਂ ਮਿਲਦੀ ਨਹੀਂ, ਕਿਆ ਕਰੀਏ? ਹਾਂ, ਮਿਲਦੀ ਤਾਂ ਹੈ ਨਹੀਂ ਮਿੱਟੀ। ਨਦੀਆਂ ਮਾ ਤੇ ਨਾਲ ਤਾਂ ਪਾਣੀ ਸੁਕਾਇਆ ਜਾਵੇ, ਹਾੜ ਨਾ ਆਵੇ, ਜੇ ਨਦੀਆਂ ਮਾ ਤੇ ਮਿੱਟੀ ਚੱਕਣ ਦੇ ਦੇਣ ਗੌਰਮੈਂਟ, ਹੈ ਕਿ ਨਹੀਂ? ਉਹ ਹਾੜ ਕਿੱਥੇ ਤੇ ਆ ਜੂਗੇ ਜੇ ਨਦੀਆਂ ਨਾਲੇ ਸਾਫ਼ ਹੋਊਗੇ? ਜੇ ਨਦੀਆਂ ਨਾਲੇ ਮਸਲਾ ਰੁਕਾਵਟ ਆ, ਪਿੱਛੇ ਟੁੱਟ ਜਾਂਦੀ ਆ ਇਹ। ਬਸ ਕੰਮ ਹੋ ਜਾਂਦਾ ਇੰਨੇ ਮੈਂ। ਕਿਹੜਾ ਹੈ?
ਗਾਹਾਂ ਠੀਕ ਆ।
ਉਹਦੇ ਉਹ ਹੈਗੀ ਮਿੱਟੀ ਕਹੀ ਨਾ ਕਰਨੇ ਨੂੰ।
ਬਹੁਤ ਮਿੱਟੀ ਆ ਉੱਥੇ।
ਬਸ ਫਿਰ ਕਹੀ ਨਾਲ ਸੈੱਟ ਕਰ ਦਿੰਦਾ, ਠੀਕ ਨਹੀਂ ਗੱਲ? ਲੈ ਮਿਰਚਾਂ ਨੂੰ ਆ ਗਿਆ ਦੇਖ ਫੁੱਲ ਫੇਰ ਲਾ ਕੇ ਆਉਣ। ਮਿਰਚਾਂ ਲਾ ਲੈ, ਬਹੁਤ ਲੱਗੀਆਂ ਨੇ, ਅੱਧੇ ਝੜ ਗਈਆਂ ਥੱਲੇ। ਹਾਂ, ਕਿੱਥੇ ਖਲਾਏ ਨੇ? ਪੱਧਰਾ ਕਰਨਾ ਜਾਂ ਹੋਰ?
ਕਦੇ?
ਉਹ ਅੰਦਰ ਕਰਨਾ ਕਰਨ ਪੈ ਫਿਰ ਯਾਰ।
ਕਰ ਦਿੰਨੇ ਆ, ਖੋਲ ਦੂੰਗਾ ਕਰਾ।
ਉਹ ਖੜਾ ਰਹਿਣ ਦੇ ਹਲੇ।
ਕੱਲ ਨੂੰ ਕਰ ਦੂੰਗੇ।
ਪੱਧਰੀ ਕਰਕੇ ਕਰ ਦੂੰ ਯਾਰ। ਉਹਨੇ ਟਰੇਲਾ ਹੀ ਖੜਨਾ ਉਰੇ ਲਿਆ ਕੇ, ਹਲੇ ਇੱਕ ਟਰੇਲਾ ਹੀ ਖੜਾਉਣਾ, ਠੀਕ ਨਹੀਂ ਉਹਦਾ ਪ੍ਰੀਤ?
20 ਦਿਨ ਤੱਕ ਖੜਨਾ ਹਲੇ ਆ ਕੇ, ਨਹੀਂ ਖੜਨਾ। 20 ਦਿਨ ਲੱਗਣੇ ਹਲੇ। 24 ਤਰੀਕ ਤੱਕ ਟਰਾਲਾ ਆਉਣਾ, 25 ਤੱਕ।
ਰਸਤੇ ਦੇ ਸ਼ੀਸ਼ੇ ਆ, ਇਹ ਤਾਂ ਥੱਲੇ ਸ਼ੀਸ਼ੇ ਇੰਨੀਆਂ ਪੀਂਦੇ ਨਾ ਇਹ। ਆਪਾਂ ਦੀ ਕਿਹੜੀ ਆ ਜਾਂਦੇ ਆ, ਨਵੀਂ ਆ। ਲੈ। ਤੂੰ ਤਾਂ ਬੋਲਾ ਵੀ ਜਾਏਗਾ ਅੱਗੇ ਹੈ?
ਪਾਣੀ ਉਰੇ ਨੂੰ ਆਉਂਦਾ 45 ਦਾ,
ਤੂੰ ਆਹ ਮਿੱਟੀ ਕਰ ਦੇਣੀ ਇੱਥੇ ਨੂੰ। ਆਹੀ ਮਿੱਟੀ ਆ ਢੱਕ ਦੇਣੀ ਤੇ ਥੱਲੇ ਨੂੰ ਬਸ ਚੱਕ ਨਾਲ। ਠੀਕ ਨਹੀਂ?
ਉਹ ਵੀ ਖੱਡ ਪੈ ਗਈ ਪਾਣੀ 45 ਨੂੰ ਘੇਰ ਘੇਰ ਕੇ।
ਉੱਥੇ ਰੋੜੇ ਛੱਡ ਦੇ, ਫੇਰ ਨਹੀਂ, ਫੇਰ ਖੱਡ ਨਹੀਂ ਪੈਣੀ, ਰੋੜੇ ਰਾੜੇ ਭਰ ਦੂ ਉਹਦੇ ਚ। ਇੱਟਾਂ ਸਿੱਟ ਦੇ ਵਿੱਚ ਹੀ ਦੱਸ ਫਿਰ। ਹੋ, ਫਿਰ ਪਾਣੀ ਛਿੜਕ ਛਿੜਕ ਕੇ ਗਾਹਾਂ ਜਾਈ ਜਾਣਾ। ਆਹ ਤਾਂ ਨਜ਼ਾਰਾ ਹੀ ਬਣਤਾ ਅੱਜ ਫਿਰ ਮਾੜਾ ਜਿਹਾ ਮਿੱਟੀ ਦਾ।
ਉੱਚਾ ਕਰ ਲਓ ਪਿੱਛੇ ਬੈਠੇ ਜਗ੍ਹਾ।
ਨਹੀਂ ਤਾਂ ਸਾਲਾ ਪਾਵੇ ਥੱਲੇ ਪਾਣੀ ਆ ਜਾਂਦਾ ਤਾ ਰਾਤ ਨੂੰ। ਜੇ ਬੈਠੇ ਵੀ ਦੁਪਹਿਰੇ ਨੂੰ, ਰਾਤ ਨੂੰ ਬੈਠੇ ਤਾਂ ਪਾਵੇ ਥੱਲੇ ਪਾਣੀ ਆ ਜਾਂਦਾ ਤਾ, ਬਸ ਛੱਡਦਾ। ਹੁਣ ਲੋਟ ਆਊ ਕੰਮ।
ਵਾਲੇ ਦੇ ਬਰਾਬਰ ਕਰ ਲਈ, ਬਸ ਕਿੱਡੀ ਟਰਾਲੀ ਲੋਟ ਦੀ
ਇਹ ਤਾਂ ਰੇਤਾ ਹੈ, ਤੂੜੀ ਭੱਤੀ ਜੀ ਮਿੱਟੀ ਚਾਹੀਦੀ।
ਠੀਕ ਹੈ, ਨਾਲ ਤਿਲਕਦਾ ਨਹੀਂ ਬੰਦਾ ਇਹਦੇ ਪਰ।
ਹਾਂ?
ਤਿਲਕਦਾ ਵੀ ਨਹੀਂ ਬੰਦਾ ਇਹਦੇ ਪਰ।
ਇਹਦੇ ਪਰ ਜੇ ਤੂੜੀ ਤਾੜੀ ਪਾਉਣੀ ਪੈ ਜਾਵੇ, ਬਾਹਰ ਢੇਰੀ ਕਰਨੀ ਪੈ ਗਈ, ਫਿਰ ਔਖੀ ਹੁੰਦੀ ਹੈ।
ਇਕੱਠੀ ਕਰਨੀ ਔਖੀ।
ਹਾਂ, ਹੁਣ ਜਿਹੜੀ ਆ ਮਿੱਟੀ ਹੇਠਲੀ ਹੈ ਜੰਮਣੇ ਵਾਲੀ ਸੀ, ਇਹਦੇ ਪਰ ਖੇਤ ਦੀ ਮਿੱਟੀ ਰਲੀ ਗਿਰੇ ਇੱਕ ਟਰੇਲਾ। ਉਹਦੇ ਪਰ ਮਿੱਟੀ ਹੁਣ ਜਿਹੜਾ ਛੇਪੜਾ ਜਿਹੜਾ ਮਰਜ਼ੀ ਤੂੜੀ ਇਕੱਠੀ ਕਰੀ ਜਾ, ਰੇਤੇ ਦੀ ਤੂੜੀ ਨਹੀਂ ਲੋਟ ਆਉਂਦੀ ਫਿਰ। ਨਿਕਲ ਆਉਂਦੀ ਉਹ ਬਾਹਰ। ਹੈ ਕਿ ਨਹੀਂ? ਜੇ ਆਪਾਂ ਲਿਆਉਣੀ ਆ ਤੂੜੀ ਉੱਥੇ ਖੇਤ ਖੂਤ ਮਾ ਤੇ ਫਿਰ ਇੱਥੇ ਟਰੇਲੀਆਂ ਬਾਹਰ ਨਿਕਲ ਆਉਂਦੀਆਂ, ਬਾਹਰ ਦੀ ਅੰਦਰ ਸੁੱਟਦੇ ਆ, ਫਿਰ ਰੇਤਾ ਰਲੀ ਜਾਂਦਾ ਵਿੱਚ। ਹੋਰ ਕੋਈ ਨਹੀਂ।
ਮੈਂ ਵੀ ਅੰਦਰ ਆਪਣੇ ਡਾਕਰੇ ਪਾਈ ਹੋਈ ਆ। ਇੱਕ ਟਿੱਪਰ ਅੰਦਰੇ ਪਾਇਆ ਹੋਇਆ ਉਹ।
ਪਹਿਲਾਂ ਤਾਂ ਮੇਰੀ ਗੱਲ ਸੁਣ ਲੈ, ਜਿਹੜਾ ਹੁਣ ਮਿੱਲ ਤੇ ਆਉਣਾ ਇਹਨੇ, ਰਾਤ ਬਰਾਤ ਆਉਂਦਾ। ਆਪਣਾ ਸਿੱਧਾ ਹੀ ਇੱਥੇ ਲਿਆ ਕੇ ਖੋਲ ਲੈਣਾ ਟਰੈਕਟਰ, ਘਰ ਨੂੰ ਕੱਢ ਲਈ। ਟੀਨਾਂ ਥੱਲੇ, ਠੀਕ ਨਹੀਂ ਗੱਲ? ਲੋਟ ਆ ਗਿਆ ਕੰਮ ਹਵਾ 'ਚ ਹੀ।
ਖਾਸੀ ਪੈ ਜਾਣੀ ਆ ਮਿੱਟੀ, ਸਾਰੀ ਵੀ ਪੈ ਜਾਣੀ ਆ ਉੱਥੇ ਤੱਕ।
ਕਿਹੜੀ? ਆਹ ਤਾਂ ਪੈਣੀ ਹੋਈ ਯਾਰ।
ਉੱਥੇ ਨੂੰ ਖਿੱਚਦੇ ਬਸ, ਆਹ ਉੱਚਾ ਕਰ ਲਓ ਥੋੜਾ ਜਿਹਾ, ਆਹ ਥੋੜੀ ਥੋੜੀ ਜਿੰਦੇ ਨਾਲ ਉੱਥੇ ਨੂੰ ਉੱਚੀ ਕਰ ਦੂੰਗੇ।
ਜਿੰਦੇ ਨਾਲ ਦੇਖਦੇ ਆਪਾਂ।
ਜਿੰਦੇ ਨਾਲ ਠੀਕ ਆ।
ਦੇਖਦੇ ਆ।
ਆਹ ਉੱਥੇ ਨਹੀਂ ਨਾ, ਉੱਥੇ ਤਾਂ ਕਹੀ ਨਾਲ ਹੋਣੀ ਆ।
ਉਹ ਤਾਂ ਥੱਲੇ ਕਹੀ ਨਾਲ ਮਾਰ ਦੂੰਗੇ ਥੱਲੇ ਨੂੰ। ਆਹ ਤਾਂ ਜਿੰਦੇ ਨਾਲ ਹੋਊਗੀ। ਆਏ ਜਿੰਦਾ
ਉਹ ਮੈਂ ਹੈ ਨਹੀਂ ਤਾਂ ਨਹੀਂ, ਮੈਂ ਅੰਦਰ ਧਰਾਉਣੀ ਤੀ ਉਰੇ।
ਅੰਦਰ ਤੇ ਟੀਨਾ ਚੱਕਣੀ ਤੇ ਬਾਉ ਖੜੀ ਹੁੰਦੀ ਹੈ ਟਰੈਲੀ। ਇੱਥੇ ਗਿਰਨੀ ਦੀ ਬਸ, ਉਰੇ।
ਥੋੜੀ ਜਿਹੀ ਚੱਕ ਕੇ ਝੂਟੇ ਜੇ ਮਰਾਉਂਦੀ, ਉਹ ਤੱਕ
ਇੱਥੇ ਗਿਰ ਜਾਂਦੀ, ਹੋਰ ਕਿਤੇ ਨਹੀਂ ਗਿਰਨੀ। ਉੱਥੇ ਨਹੀਂ ਬਾਈ ਇੱਥੇ ਢੇਰੀ ਹੋਣੀ ਦੀ ਉਹ।
ਬਾਹਰ ਢੇਰੀ ਕਰਾ ਲੈਣੀ ਤੂੰ ਉਰੇ।
ਉਹ ਤਾਂ ਵੀ ਠੀਕ ਆ, ਉੱਥੇ ਵੀ, ਉੱਥੇ ਤੇ ਵੀ ਆ ਗਈ ਹੁਣ।
ਹੋਰ। ਸਾਨੂੰ ਤਾਂ ਪਤਾ ਵੀ ਨਹੀਂ ਲੱਗਾ ਟਰਾਲੀ ਗਿਰੀ ਤੇ।
ਆਹੋ, ਰਸਤਾ ਬਣ ਗਿਆ ਇਹਨਾਂ ਨੂੰ ਕੰਮ ਦਾ। ਠੀਕ ਗੱਲ। ਹੁਣ ਦੇਖ ਲਈ, ਹਨੇਰੇ ਵੇਲੇ ਛੱਪਕ ਛੱਪਕ ਆਉਂਦੀ ਆਉਂਦੀ ਸੀ ਸਿਰੇ ਤੇ। ਕਿਤੇ ਟੋਆ, ਕਦੇ ਕੁਛ। ਹੁਣ ਸਿਰੇ ਸਹੀ ਵਧੀਆ ਬਣ ਗਿਆ, ਪੱਕੀ ਸੜਕ ਥਾਈ।
ਮਿੱਟੀ ਹੋਰ ਗਿਰੂਗੀ, ਉਹ ਲੰਘ ਕੇ ਬਰਾਬਰ ਕਰ ਲੈਣਾ।
ਆਹ ਉੱਚੀ ਪਈ ਆ ਹੁਣ ਆਹ। ਆਏ ਚੱਕ ਜਿੰਦਾ ਪਿਆ ਉਹਦੇ। ਚੱਲ ਤੂੰ ਜੇ ਪਾਇਆ ਦੁੱਧ ਤੇ ਪਾਉਣਾ ਹੈ?
ਪ੍ਰੀਤ, ਜਾ ਕਰ।
ਪਾਇਆ ਦੁੱਧ, ਫੇਰ ਲਾ ਦੇ।
ਕਿੱਥੇ?
ਹਾਂ?
ਦਵਾਈ ਲੈ ਕੇ ਚਮਕੌਰ ਸਾਹਿਬ ਤੇ।
ਜਾਂ ਪਾਇਆ ਦੁੱਧ ਤੂੰ।
ਜਾ ਕਰਿਆ ਤੂੰ।
ਹੋਰ ਕਿਆ?